ਦੁੱਧ ਦੇਈ ਜਾਂਦੇ ਆ। ਤੂੰ ਕਾਹਨੂੰ ਇੱਧਰ ਆ ਗਈ?
ਨਹੀਂ, ਮੇਰਾ ਕੱਲੀ ਦਾ ਉੱਥੇ ਜੀ ਨਹੀਂ ਲੱਗਿਆ, ਕੱਲੀ ਦੀ ਮਾਰੀ ਤਾਂ ਮੈਂ ਇੱਥੇ ਆਈ ਐ, ਤੇ ਤੂੰ ਆਪ ਗੋਹਾ ਖਿੱਚੀ ਜਾਂਦੀ ਐ, ਕੋਈ ਲਾ ਲੈਣੀ ਸੀ ਗੋਹੇ ਵਾਲੀ।
ਨਾ, ਉਹ ਮੁੰਡਾ ਹੈਗਾ ਆ, ਉਹ ਮਣ ਜੇ ਦੁਕਾਨ ਤੇ ਭੇਜਿਆ ਮੈਂ।
ਅੱਛਾ ਅੱਛਾ, ਠੀਕ ਹੈ, ਚਲੋ ਵਧੀਆ।
ਹਾਂ। ਹੋਰ
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਕੁਲਦੀਪ, ਕਿਵੇਂ ਠੀਕ ਹੈ?
ਹਾਂ ਹਾਂ, ਬਹੁਤ ਵਧੀਆ, ਤੁਸੀਂ ਦੱਸੋ, ਠੀਕ ਠਾਕ?
ਹਾਂ ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ?
ਹਾਂ, ਬਹੁਤ ਵਧੀਆ ਭੂਆ।
ਜਦੋਂ ਦੀ ਤੇਰੀ ਭੂਆ ਆਈ ਆ, ਤੇਰੇ ਬਾਰੇ ਪੁੱਛੀ ਜਾਂਦੀ ਆ।
ਉਹ ਮੈਂ ਖੇਤ ਗਿਆ ਸੀ। ਉਹ ਕਿੱਦਾਂ ਜਸ਼ਨ ਫੋਨ ਕਰਦਾ ਕੁਰਦਾ ਹੈ?
ਹਾਂ ਹਾਂ, ਜਸ਼ਨ ਫੋਨ ਬਥੇਰੇ ਵਾਰੀ ਕਰ ਲੈਂਦਾ। ਸੁੱਖ ਨਾਲ ਰੱਬ ਦੀ ਕਿਰਪਾ ਹੈ, ਵਧੀਆ ਕੰਮ ਕਰਦਾ, ਦੋ ਦੋ ਸ਼ਿਫਟਾਂ ਲਾਉਂਦਾ।
ਚਲੋ ਸ਼ੁਕਰ ਹੈ। ਚਲੋ ਵਧੀਆ ਹੈ।
ਤੇਰੀ ਖੇਤੀ ਵਧੀਆ ਚੱਲਦੀ ਹੈ?
ਬਹੁਤ ਵਧੀਆ ਭੂਆ।
ਚਲੋ ਭਾਈ।
ਕੀ ਕਹਿੰਦੀ ਆ?
ਡਰੰਮੀ ਪੁੱਛਦੀ ਆ, ਉਹ ਤਾਂ ਖੇਤ ਰਹਿ ਗਈ, ਮੈਂ ਸ਼ਾਮ ਨੂੰ ਲੈ ਆਉਂਗਾ।
ਜਾਂ ਰੋਟੀ ਟੁੱਕ ਕਰ ਲਾ। ਕਦੀ ਕਦੀ ਸਮਝ ਜਾਂਦੀ ਹੈ ਗੱਲ, ਕਦੀ ਕਦੀ ਸਮਝਦੀ ਨਹੀਂ। ਪਰ ਇਹ ਮੇਰੀ ਗੱਲ ਸਮਝੇ ਨਾ ਸਮਝੇ, ਮੈਨੂੰ ਸਮਝ ਨਹੀਂ ਲੱਗਦੀ ਇਹਦੀ ਗੱਲ।
ਨੀ ਜਾ ਨੀ ਭਾਬੀ, ਤੂੰ ਤਾਂ ਨਾ ਦੋ ਕਿੱਲਿਆਂ ਦੇ ਲਾਲਚ ਚ ਆ ਕੇ ਜਵਾਕ ਦੀ ਜ਼ਿੰਦਗੀ ਖਰਾਬ ਕਰਤੀ।
ਸਹੀ ਗੱਲ ਹੈ। ਕਦੀ ਕਦੀ ਤਾਂ ਨਾ ਭੈਣ ਜੀ, ਮੈਂ ਸੱਚੀ ਪੁੱਛਦੀ ਹਾਂ, ਕੱਲੀ ਬੈਠੀ ਨੂੰ ਸੰਸਾ ਲੱਗਾ ਰਹਿੰਦਾ ਮੈਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਉਦੋਂ ਤਾਂ ਤੂੰ ਕਿਸੇ ਦੀ ਸੁਣੀ ਵੀ ਨਹੀਂ, ਤੈਨੂੰ ਬਥੇਰਾ ਕਿਹਾ ਸੀ ਨੀ ਗੁੰਗੀ ਆ ਕੁੜੀ, ਗੁੰਗੀ ਆ ਕੁੜੀ।
ਕਿੱਥੋਂ ਆ ਮੈਂ ਦੋ ਕਿੱਲਿਆਂ ਦੇ ਲਾਲਚ ਨੂੰ ਬਸ ਆ ਵੀ ਚੱਲ ਭਾਈ ਦੋ ਖੁੱਡ ਬਣ ਜਾਣਗੇ ਮੁੰਡੇ ਦੇ, ਕੀ ਕਰਾਂ। ਹੁਣ ਸੰਸਾ ਲੱਗਾ ਰਹਿੰਦਾ ਵੀ ਦੱਸ ਮੇਰਾ ਮੁੰਡਾ ਕੀ ਕਰੇ ਕੀ ਨਾ ਕਰੇ। ਕਮਲਿਆਂ ਵਾਂਗੂ ਇਸ਼ਾਰੇ ਉਹਦੇ ਸਮਝਦਾ, ਕਮਲਿਆਂ ਵਾਂਗੂ ਉਹ ਕਰਦੀ ਹੈ ਤੇ ਕਮਲੀ ਮੈਂ ਹੋਈ ਪਈ ਇਹਨਾਂ ਦੇ ਨਾਲ।
ਹੋਰ ਦੋ ਰੁਪਈਆਂ ਦੇ ਲਾਲਚ ਚ ਆ ਕੇ ਸਾਰਾ ਟੱਬਰ ਕਮਲਾ ਹੋ ਗਿਆ। ਕੀ ਇਹਨੂੰ ਮੇਰੇ ਵਰਗੀ ਸਦਾ ਲੂਗੀ ਵੀ ਮੇਰੀ ਭਤੀਜ ਨੂੰਹ ਆਈ ਹੈ? ਕੀ ਕਿਸੇ ਨਾਲ ਬਹਿ ਕੇ ਗੱਲ ਕਰ ਲੂਗੀ?
ਤੇ ਗੱਲ ਕਹਾਂ ਇੱਕ, ਮੇਰਾ ਤਾਂ ਮੁੰਡਾ ਕਿਤੇ ਨੂੰ ਲੈ ਕੇ ਵੀ ਨਹੀਂ ਜਾਂਦਾ।
ਹਾਂ। ਨਹੀਂ ਹੋਰ ਮੁੰਡਾ ਲੈ ਕੇ ਵੀ ਕਿੱਥੇ ਜਾਵੇ, ਕਿਤੇ ਲੈ ਕੇ ਨਹੀਂ ਜਾਂਦਾ। ਮੁੰਡਿਆਂ ਦੇ ਸੌ ਸੌ ਚਾਅ ਹੁੰਦੇ ਆ ਭਾਬੀ। ਮੇਰੀ ਮੰਨਦੀ ਆ ਤਾਂ ਭਾਬੀ ਤੂੰ ਮੇਰੀ ਇੱਕ ਗੱਲ ਮੰਨ,
ਹਾਂ।
ਇਹ ਕਮਲੀ ਨਾਲੋਂ ਖਹਿੜਾ ਛਡਾ, ਗੁੰਗੀ ਨਾਲ।
ਕਿਹੜਾ?
ਹੋਰ ਹਾਂ, ਆਪਣੇ ਮੁੰਡੇ ਨੂੰ ਰਿਸ਼ਤਾ ਨਹੀਂ ਆਉਂਦਾ?
ਨਾ ਨਾ, ਕੁਲਦੀਪ ਤਾਂ ਉਹਦੇ ਸਾਥ ਸਾ ਭਰਦਾ, ਉਹਨੇ ਕਿੱਥੋਂ ਮੰਨਣਾ, ਐਵੇਂ ਸਾਡੇ ਘਰ 'ਚ ਕਲੇਸ਼ ਪਊਗਾ।
ਤੂੰ ਤਾਂ ਕਹਿੰਨੀ ਆ ਕੁਲਦੀਪ ਮੇਰਾ ਕਹਿਣਾ ਨਹੀਂ ਮੋੜਦਾ। ਜੇ ਕੁਲਦੀਪ ਗੁੰਗੀ ਨਾਲ ਵਿਆਹ ਕਰਾ ਸਕਦਾ ਤੇਰੇ ਕਹਿਣ ਤੇ ਭਾਬੀ, ਤੇ ਤਲਾਕ ਨਹੀਂ ਲੈ ਸਕਦਾ? ਵਧੀਆ ਕੁੜੀ ਮਿਲ ਜੂ, ਆਪਣਾ ਕੁਲਦੀਪ ਕਿਹੜਾ ਕੋਈ ਗੁੰਗਾ ਕਮਲਾ ਹੈ?
ਜੇ ਮੇਰੇ ਮਨ 'ਚ ਆਸ ਜਗਾਈ ਹੈ ਨਾ, ਇਹਨੂੰ ਪੂਰੀ ਵੀ ਕਰ ਦੇ। ਐਦਾਂ ਹੋ ਜਾਊਗਾ ਵੀ ਕੁਲਦੀਪ ਇਹਨੂੰ ਤਲਾਕ ਦੇ ਦੇਵੇ ਤੇ ਮੇਰੇ ਕੁਲਦੀਪ ਨੂੰ ਹੋਰ ਰਿਸ਼ਤਾ ਜੁੜ ਜਾਵੇ।
ਨਹੀਂ ਹੋ ਜੂ, ਬਥੇਰੀਆਂ ਤਲਾਕਸ਼ੁਦਾ ਫਿਰਦੀਆਂ, ਤੂੰ ਕੁਲਦੀਪ ਨੂੰ ਮਨਾ ਤੇ ਰਿਸ਼ਤਾ ਤਾਂ ਤੈਨੂੰ ਮੈਂ ਕਰਾ ਦੂੰ। ਨਹੀਂ ਬਥੇਰੀਆਂ ਕੁੜੀਆਂ ਤਲਾਕ ਵਾਲੀਆਂ ਕੁੜੀਆਂ ਬਥੇਰੀਆਂ ਐ, ਵਿਚਾਰੀਆਂ ਜਿਨ੍ਹਾਂ ਦੇ ਘਰਾਂ ਵਾਲੇ।